ਔਰ ਉੱਥੇ ਆ ਕੇ ਇੰਜੋਏ ਕਰੋ, ਲਾਈਫ ਨੂੰ ਦੇਖੋ। ਕਿਉਂਕਿ ਸਾਨੂੰ ਹਮੇਸ਼ਾ ਹਰ ਵਾਰ ਆਪਣੇ ਬਾਰੇ ਨਹੀਂ ਸੋਚਣਾ ਚਾਹੀਦਾ। ਔਰ thank you specially Shivani ma'am ਦਾ, ਉਹਨਾਂ ਦੇ ਮੇਰੇ ਦੋਸਤ ਆ। ਮੈਨੂੰ ਬਹੁਤ ਸਾਰੇ ਇਨਵੀਟੇਸ਼ਨ ਆਏ ਸੀਗੇ, ਬਿਜ਼ੀ ਸ਼ਡਿਊਲ ਦੇ ਕਰਕੇ ਮੈਂ ਕਿੱਥੇ ਵੀ ਨਹੀਂ ਜਾ ਪਾਈ, ਲੇਕਿਨ ਦੀਦੀ ਦਾ ਕਾਲ ਆਇਆ, ਮੈਂ ਨਾ ਹੀ ਨਹੀਂ ਕੀਤਾ, because ਇੱਕ ਸਲੂਨ ਔਰ
ਅਸੀਂ ਅੱਜ ਬਹੁਤ ਖੁਸ਼ ਹਾਂ ਕਿ ਸਾਡੀਆਂ ਭੈਣਾਂ ਨੇ ਅੱਜ ਤੀਜਾਂ ਦਾ ਤਿਉਹਾਰ ਮਨਾਇਆ ਹੈ, ਕਿਉਂਕਿ ਅਸੀਂ ਆਪਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਹਾਂ। ਸਾਲ ਪਿੱਛੋਂ ਸਾਨੂੰ ਇਹ ਜਿਹੜਾ ਤਿਉਹਾਰ ਆਉਂਦਾ ਹੈ, ਬੜਾ ਹੀ ਅੱਛਾ ਲੱਗਦਾ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਮਨਾਉਂਦੇ ਹਾਂ। ਖਾਸ ਕਰਕੇ ਸ਼ਿਵਾਨੀ ਤੇ ਸੰਦੀਪ ਜੀ ਦਾ ਬਹੁਤ ਯੋਗਦਾਨ ਹੈ, ਜਿਹੜੇ ਅੱਗੇ ਲੱਗ ਕੇ ਇਹਨੂੰ ਮਨਾਉਂਦੇ ਆ, ਕਿਉਂਕਿ ਸਾਡੇ ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਇਹ ਚੀਜ਼ਾਂ ਕੀ ਹੁੰਦੀਆਂ। ਨਾ ਉਹਨਾਂ ਨੂੰ ਪੰਜਾਬੀ ਪਤਾ ਹੈ, ਨਾ ਉਹਨਾਂ ਨੂੰ ਬੋਲੀਆਂ ਪਤਾ ਹੈ। ਤੇ ਜਦੋਂ ਇਹ ਤਿਉਹਾਰ ਮਨਾਉਂਦੇ ਆ, ਬੱਚੇ ਵੀ ਦੇਖਦੇ ਆ, ਬਹੁਤ ਖੁਸ਼ ਹੁੰਦੇ ਆ। ਕਿ ਫਿਰ ਪੁੱਛਦੇ ਆ, "दादी, ये कैसे होता था? हमने तो कभी देखा नहीं।" फिर ये कहते, "नहीं, देखो, हम आपको दिखाते हैं कैसे लगता है ये।"
ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਕਿ ਜਿਹੜੇ ਬੱਚੇ
ਜ਼ਰੂਰ ਹੋਣਾ ਚਾਹੀਦਾ ਇਹ ਪ੍ਰੋਗਰਾਮ ਤੇ ਜ਼ਰੂਰ ਹੋਣਾ ਚਾਹੀਦਾ ਹੈ। ਅਸੀਂ ਤੇ ਇਹ ਕਹਿੰਦੇ ਹਾਂ, ਜਿਹੜਾ ਸਾਲ ਪਿੱਛੋਂ ਆਉਂਦਾ ਨਾ, 6 ਮਹੀਨੇ ਬਾਅਦ ਹੀ ਆ ਜਾਏ, ਤਾਂ ਕਿ ਸਾਡੇ ਬੱਚੇ ਇਹਨੂੰ ਬੜੀ ਖੁਸ਼ੀ ਨਾਲ ਦੇਖਣ।
ਲੱਗਦਾ ਨਵੀਂ ਜਨਰੇਸ਼ਨ ਪੀਂਘਾਂ ਤੋਂ ਦੂਰ ਹੋ ਗਈ, ਅੱਜ ਇੱਕ ਹੋਟਲ ਦੇ ਜਾਂ ਇੱਕ ਡੀਜੇ ਦੇ ਉੱਪਰ ਰਹਿ ਗਈ ਹੁਣ। ਪਹਿਲਾਂ ਪੀਂਘਾਂ ਉੱਪਰ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ।
ਹਾਂ, ਪਹਿਲਾਂ, ਹਾਂਜੀ, ਹਾਂਜੀ। ਅਸੀਂ ਖੁਦ ਬਚਪਨ ਦੇ ਵਿੱਚ ਸਾਡੇ ਭਰਾ ਸਾਨੂੰ ਪੀਂਘਾਂ ਸਪੈਸ਼ਲ ਪਾ ਕੇ ਦਿੰਦੇ ਸੀ। ਦੋ ਖੰਭੇ ਲਾ ਦੇਣੇ, ਉਹਨਾਂ ਨਾਲ ਪੀਂਘਾਂ ਲਾ ਦੇਣੀਆਂ ਤੇ ਅਸੀਂ ਬੜੇ ਗਾਣੇ ਬੋਲਣੇ। ਹੁਣ ਤੇ ਖੈਰ ਸਾਨੂੰ ਚਲੋ ਗਾਣੇ ਯਾਦ ਵੀ ਨਹੀਂ ਗਏ। ਨੀ ਮੁਖੀ ਨੀ ਮੋਲੀ ਸਾਵਨ ਜਲਦੀ ਆਈਓ ਰੇ, ਬੜਾ ਕੁਛ ਹੁੰਦਾ ਸੀ ਪਹਿਲੇ। ਪਰ ਚਲੋ ਜਿੰਨਾ ਕੁ ਅਸੀਂ ਲੋਕੀ ਕਰ ਸਕਨੇ ਹਾਂ, ਓਨਾ ਤੇ ਅਸੀਂ ਗੈਦਰਿੰਗ ਕਰ ਲੈਂਦੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਵੀ ਇਹੀ ਸਮਝਾਉਂਦੇ ਹਾਂ ਕਿ ਦੇਖੋ, ਆਪਣਾ ਵਿਰਸਾ ਕਦੀ ਨਾ ਭੁੱਲਣਾ, ਚਾਹੇ ਤੁਸੀਂ ਕਿਤੇ ਵੀ ਚਲੇ ਜਾਓ। ਜੋ ਪੰਜਾਬੀਆਂ ਦੀ ਅਹਿਮੀਅਤ ਹੈ ਨਾ ਦੁਨੀਆ ਦੇ ਵਿੱਚ, ਕਿਸੇ ਦੀ ਨਹੀਂ ਹੈਗੀ। ਜਿੱਥੇ ਚੱਲ ਜਾਓ, ਪੰਜਾਬੀਆਂ ਦੀ ਸ਼ਾਨ ਵੱਖਰੀ ਹੈ। ਅਸੀਂ ਕਦੀ ਦਿੱਲੀ ਚੱਲ ਜਾਈਏ, ਕਿਤੇ ਚੱਲ ਜਾਈਏ, ਉਹ ਕਹਿਣਗੇ, "ਉਹ ਦੇਖੋ, ਉਹ ਅੰਮ੍ਰਿਤਸਰੋਂ ਆਏ ਜੇ।" ਸਾਨੂੰ ਬੜਾ ਹੀ ਅੱਛਾ ਲੱਗਦਾ ਉਸ ਵੇਲੇ ਕੋਈ ਸਾਨੂੰ ਪੰਜਾਬੀ ਕਹਿੰਦਾ।
ਪੰਜਾਬੀ ਕਾਇਮ ਰੱਖੀਏ।
ਹਾਂਜੀ, ਤੇ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਵੀ ਇਹਨੂੰ ਅੱਗੋਂ ਚਲਾਣ ਤੇ ਸਾਡੀ ਸ਼ਾਨ ਬਰਕਰਾਰ ਰੱਖਣ।
ਵਧੀਆ ਲੱਗ ਰਿਹਾ ਤੀਆਂ ਦੇ।
ਹਾਂਜੀ ਮੈਮ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਅੱਛਾ, ਮੇਰਾ ਨਾਮ ਹੈਗਾ ਰਮਨੀਤ ਕੌਰ। ਬਹੁਤ ਮਜ਼ਾ ਆ ਰਿਹਾ, ਬਹੁਤ ਵਧੀਆ ਲੱਗ ਰਿਹਾ ਤੀਆਂ ਦਾ ਫੰਕਸ਼ਨ ਕਰਦੇ ਹੋਏ, ਕਿਉਂਕਿ ਸਾਰੀਆਂ ਧੀਆਂ ਮੁਟਿਆਰਾਂ ਸਾਰੀਆਂ ਖੜੀਆਂ ਆਈਆਂ ਨੇ ਤੇ ਇੰਜੋਇਮੈਂਟ ਕਰ ਰਹੇ ਆ। ਬਹੁਤ ਮਜ਼ਾ ਆ ਰਿਹਾ, ਬੱਚੇ ਵੀ ਇੰਜੋਏ ਕਰਦੇ ਪਏ ਆ।
ਕਿੰਨਾ ਕੁ ਜ਼ਰੂਰੀ ਹੈ
ਬਹੁਤ ਜ਼ਰੂਰੀ, ਬਹੁਤ ਜ਼ਰੂਰੀ, ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਹੈ ਨਾ ਕਿ ਪੰਜਾਬੀ ਕਲਚਰ ਨਾਲ ਜੁੜਨਾ ਚਾਹੀਦਾ।
ਮੇਰਾ ਨਾਮ ਹੈ ਰਾਜਵਿੰਦਰ ਕੌਰ।
ਕੀ ਕਹਿਣਾ ਚਾਹੋਗੇ ਜੀ?
ਜੀ ਮੈਂ ਕਹਿੰਦੀ ਅੱਜ ਮੈਂ ਕਮ ਸੇ ਕਮ ਕੋਈ 15 ਸਾਲ ਬਾਅਦ ਇਹ ਪ੍ਰੋਗਰਾਮ ਵੇਖਿਆ। ਸਾਡੇ ਵੀ ਪਿੰਡ ਵਲਟੋਹਾ ਖੇਮਕਰਨ ਲਾਗੇ, ਉੱਥੇ ਤੀਆਂ ਦਾ ਤਿਉਹਾਰ ਲੱਗਦਾ, ਖੀਰ ਪੂੜੇ, ਉੱਥੇ ਬਹੁਤ ਰੌਣਕ ਮੇਲਾ ਲੱਗਦਾ ਜੀ। ਤੇ ਮੈਂ ਜੋ ਇੰਨੀ ਉਮਰ ਚ ਰਹੀ, ਮੈਂ ਪਹਿਲੀ ਵਾਰ ਵੇਖਿਆ ਜੀ ਇਹ।
ਲੱਗਦਾ ਕਿ ਰੌਣਕਾਂ ਘਟ
ਤੇ ਬਹੁਤ ਘਟ ਗਈਆਂ, ਇੱਥੋਂ ਦਾ ਮਜ਼ਾ ਹੀ ਨਹੀਂ ਆਇਆ ਜਿਹੜਾ ਪੰਜਾਬ ਦਾ ਮਜ਼ਾ ਪਿੰਡ ਦਾ।
ਕਿਤੇ ਲੱਗਦਾ ਨਹੀਂ ਜੀ ਅੱਜ ਕੱਲ੍ਹ ਡੀਜੇ ਤੇ, ਪਹਿਲਾਂ ਤਾਂ ਹੁੰਦੀਆਂ ਸੀ।
ਨਹੀਂ, ਡੀਜੇ ਵਾਲਾ ਵੀ ਵਧੀਆ ਨਹੀਂ, ਜਿਹੜੀ ਗੱਲ ਆਪਣੇ ਮੂੰਹ ਬੋਲੀ ਪਾ ਕੇ ਨੱਚਣਾ ਨਾ, ਉਹਦੀ ਗੱਲ ਹੀ ਵੱਖਰੀ ਹੈ। ਚੂੜੀਆਂ ਤੋੜ ਦੋ, ਨੱਚ ਨੱਚ ਵੇਖੋ ਨਾ, ਚੁੰਨੀ ਕਿੱਧਰ ਗਈ ਹੈ, ਕਮੀਜ਼ ਕਿੱਧਰ ਗਈ ਹੈ, ਨੱਚਣ ਦਾ ਸਵਾਦ ਆਇਆ। ਖੁੱਲ੍ਹ ਕੇ ਨੱਚੋ, ਖੁਸ਼ ਹੋ ਕੇ ਨੱਚੋ, ਕਿਸੇ ਵੇਲੇ ਇੱਧਰ ਉੱਧਰ ਨਾ ਵੇਖੋ ਵੀ ਕੁਛ ਨੂੰ ਕੋਈ ਵੇਖਣ ਡਿਆ। ਮਜ਼ਾ ਆ ਜਾਂਦਾ ਨੱਚਣ ਦਾ। ਅੱਜ ਕੱਲ੍ਹ ਦਾ ਡੀਜਿਆਂ ਵੀ ਜਾਂਦਾ ਭੰਗੜਾ ਨਹੀਂ ਚੰਗਾ ਲੱਗਦਾ। ਹਾਂਜੀ, ਬਸ ਜੀ।